ਨਾ ਜਾਈ ਮਸਤਾਂ ਦੇ ਵਿਹੜੇ ਨੀ, ਮਸਤ ਬਣਾ ਦੇਣਗੇ। ਆ ਜਾਓ, ਟਿੱਕੀ ਰਾਤ ਦਾ ਫਕੀਰਾਂ ਦਾ ਬੋਲ ਕਿ ਆ ਜਾਓ। ਡੇਢ ਰੱਖ ਲਾ ਬਾਬਾ, ਡੇਢ। ਚੰਗਾ, love you too, love you too. ਔਰ ਇੱਕ ਗੱਲ ਹੋਰ ਹੈ, ਰੱਬਾ ਇੱਥੇ ਕਿਸੇ ਵੀ ਪ੍ਰਬੰਧਕ ਦਾ ਜੀ ਕਰਦਾ ਹੋਵੇ ਕੰਵਰ ਨੂੰ ਚਾਹ ਪਿਆਉਣੀ ਆ, ਮੈਨੂੰ ਕੋਈ ਇਤਰਾਜ਼ ਨਹੀਂ, ਦੱਸਦੇ ਇਹਨਾਂ ਨੂੰ। ਹਾਂ, ਸਤਿ ਸ੍ਰੀ ਅਕਾਲ ਜੀ। ਮੇਰੀ ਗੱਲ ਸੁਣ, ਇਹਨਾਂ ਨੂੰ ਕਹਿ ਵਿੱਚ ਤੱਤਾ ਵੀ ਪਾਓ, ਸਤਿ ਸ੍ਰੀ ਅਕਾਲ ਜੀ। ਅੱਜ ਕੱਲ ਕੀ ਬੋਲਦੇ ਇਹਨਾਂ ਨੇ? ਸਤਿ ਸ੍ਰੀ ਅਕਾਲ ਜੀ। ਆਓ ਤੇਰਾ ਬੇੜਾ ਗਰਕ ਹੋ ਜਾਏ ਜੀ, ਸਤਿ ਸ੍ਰੀ ਅਕਾਲ ਤੇਰੀ। ਅੱਜ ਕੱਲ ਆ ਜਿਹੜੇ ਪਾੜੇ ਮੁੰਡੇ ਕੁੜੀਆਂ ਜੇ ਨਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਥੋੜਾ ਹੁੰਦੀ ਹੈ ਯਾਰ, ਸਤਿ ਸ੍ਰੀ ਅਕਾਲ ਜੀ। ਹੈਂ? ਮੈਂ ਵੀ ਕਦੇ ਤੱਤਾ ਮਿਸ ਕਰਦਾ, ਮੈਨੂੰ ਕਿਹਾ ਕਰੋ ਯਾਰ ਤੂੰ ਆਪ ਵੀ ਆ ਸਤਿ ਸ੍ਰੀ ਅਕਾਲ ਹੈ, ਕਿਉਂਕਿ ਰਿਆਜ਼ ਹੀ ਹੈ ਜੀ ਕਿਸੇ ਵੀ ਚੀਜ਼ ਦਾ ਰਿਆਜ਼। ਨੂੰਹ ਸੱਸ ਨੇ ਪਹਿਲਾਂ ਰਿਆਜ਼ ਹੀ ਕੀਤਾ ਲੜਨ ਦਾ, ਪੱਕ ਗਈਆਂ ਫਿਰ। ਹੈ ਨੂੰਹ ਸੱਸ ਨੇ ਜਿਵੇਂ ਵਿਆਹੀ ਆਈ ਬਹੂ, ਉਦੋਂ ਰਿਆਜ਼ ਸ਼ੁਰੂ ਕਰਤਾ ਵੀ ਮੈਂ ਥੋੜੀ ਜਿਹੀ ਤੇਰੇ ਮਾਰੂ ਠੁੰਗ, ਤੂੰ ਮੇਰੇ ਮਾਰੀ। ਕਰਦੀ ਕਰਦੀ ਗੱਲ ਇੱਥੋਂ ਤੱਕ ਪਹੁੰਚ ਗਈ, ਉਹ ਕਹਿੰਦੀ ਭਾਂਡੇ ਤੂੰ ਮਾਂਜ, ਉਹ ਕਹਿੰਦੀ ਤੂੰ ਮਾਂਜ। ਮੇਰੇ ਵਰਗਾ ਸ਼ਰਾਰਤੀ ਬੰਦਾ ਰੋਜ਼ ਵੇਖਦਾ ਸੀ ਉਹ ਕੁੱਟ, ਉਹ ਸਾਰਾ ਕੁੱਟ ਸਿਆਪਾ। ਦੋਨਾਂ ਨੂੰ ਲੈ ਗਿਆ ਗੁਰਦੁਆਰੇ, ਲੋਕਾਂ ਦੇ ਹੱਥਾਂ 'ਚੋਂ ਖੋਹੰਦੀਆਂ ਫਿਰਨ, ਲਿਆ ਜੀ ਮੈਂ ਮਾਂਜਾਂ, ਲਿਆ ਜੀ ਮੈਂ। ਰੱਬ ਨਿਆਣਾ ਬੀਬੀ ਹੈ ਤਾਂ ਘਰ ਨੂੰ ਐਨ ਸਵਰਗਪੁਰੀ ਬਣਾ ਕੇ ਰੱਖੋ। ਕਿਆ ਨੂੰਹ ਕਿਆ ਧੀ, ਇੱਕੋ ਹੀ ਗੇਮ ਹੈ। ਆ ਜਾਓ, ਮੁੜ ਨਾ ਲੱਥਣੇ ਨਹੀਂ, ਐਸੇ ਰੰਗ ਚੜਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਅੱਜ ਮੈਂ ਤਾਂ ਕਹਿੰਦਾ ਲਿਟ ਕੇ ਜਾਇਓ, ਜਮਾਂ ਲਿਟ ਕੇ ਐਨ। ਚੰਗਾ, ਹਾਂ, ਕੱਢ ਲਓ ਕਸਰਾਂ। ਕੋਈ ਨਹੀਂ, ਜਿੰਨਾ ਮੁੜਕਾ ਤੈਨੂੰ ਆਇਆ ਓਨਾ ਹੀ ਮੈਨੂੰ ਆਇਆ। ਇਕੱਠੇ ਨੱਚਣਾਂਗੇ, ਇਕੱਠੇ ਨੱਚਣਾਂਗੇ। ਉਹ ਨਹੀਂ ਨਹੀਂ ਬਾਬਾ, ਮਿਹਰਬਾਨੀ, ਮਿਹਰਬਾਨੀ।
ਜਾਣਾ ਪੈਂਦਾ ਸਾਹਿਬ ਬੁਲਾਵੇ। ਅਫਸਰ ਪਹਿਲਾਂ ਵੀ ਨਿਗਾਹ ਪਈ ਸੀ, ਤੁਹਾਡੇ ਲਈ ਹੈ ਬਾਈ, ਕਿ ਜਾਣਾ ਪੈਂਦਾ ਸਾਹਿਬ ਬੁਲਾਵੇ, ਵਰਦੀ ਆਪਣੇ ਫਰਜ਼ ਨਿਭਾਵੇ। ਉਹ ਜਾਣਾ ਪੈਂਦਾ ਸਾਹਿਬ ਬੁਲਾਵੇ, ਵਰਦੀ ਆਪਣੇ ਫਰਜ਼ ਨਿਭਾਵੇ। ਰੱਬਾ ਵੇਖੀ ਨਾ ਬਣ ਜਾਵੇ, ਵੇਖੀ ਨਾ ਬਣ ਜਾਵੇ ਉਹ ਸੁਰਖੀ ਅਖਬਾਰਾਂ ਦੀ। ਤੁਹਾਡੇ ਨਾਲ ਨਾਲ ਸੁੱਖ ਮੰਗਦੇ ਆ ਤੁਹਾਡੇ ਪਰਿਵਾਰਾਂ ਦੀ, ਤੁਹਾਡੇ ਨਾਲ ਨਾਲ ਸੁੱਖ ਮੰਗਦੇ ਆ ਤੁਹਾਡੇ ਪਰਿਵਾਰਾਂ ਦੀ, ਤੁਹਾਡੇ ਨਾਲ ਨਾਲ। ਕਿਉਂ? ਕਿਉਂਕਿ ਅਸੀਂ ਉਹ ਸੁਣ ਸੁਣ ਵੱਡੇ ਹੋਏ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਹੁਣ ਤੂੰ ਮੈਨੂੰ ਇਸ ਜੱਬ 'ਚ ਨਾ ਪਾਈ, ਨਾ ਤਾਂ ਮੈਂ ਤੇਰੇ ਮੁੰਡੇ ਨੂੰ ਪੈਸੇ ਦੇ ਕੇ ਕੋਈ ਸਾਨ ਕੀਤਾ, ਮੈਨੂੰ ਉਹਦਾ ਮੋਹ ਆਇਆ ਮੈਂ ਦੇਤੇ, ਗੱਲ ਮੁੱਕੀ। ਆ ਫੋਟੋ ਕਰਾ ਲਾ, ਆ ਜਾ, ਤੇਰਾ ਪਿਓ ਛੇਤੀ ਲੋਟ ਆ ਗਿਆ ਓਏ, ਆ ਜਾ। ਲੈ ਖਿੱਚ ਛੇਤੀ ਆ, ਛੇਤੀ। ਨਾਲ ਤੇਰੇ ਨਾਲ ਮੇਰਾ ਕੋਈ ਹਿਸਾਬ ਕਿਤਾਬ ਹੀ ਨਹੀਂ, ਮੇਰਾ ਤਾਂ ਇਹਦੇ ਨਾਲ ਹੈ। ਮੈਨੂੰ ਤਾਂ ਤੇਰੀ ਪ੍ਰੋਡਕਸ਼ਨ ਚੰਗੀ ਲੱਗੀ। I don't like you. ਓ ਵਾਹ ਓ ਰੱਬਾ, ਆ ਜਵਾਕ ਜੇ ਅੱਜ ਕੱਲ ਤੁਸੀਂ ਇੱਕ ਇੱਕ ਮੁੰਡਾ ਆ ਜਾਂ ਪਹਿਲਾਂ ਹੋ ਜਾਏ, ਉਦੋਂ ਬਾਅਦ ਜਵਾਕ ਹੀ ਨਹੀਂ ਜੰਮਦੇ ਤੁਸੀਂ। ਹੈਂ, ਅੱਜ ਕੱਲ ਆਮ ਹੋ ਗਿਆ, ਪਹਿਲਾ ਮੁੰਡਾ ਹੋ ਗਿਆ ਤਾਂ ਕੋਈ ਸੂਰਮਾ ਜਿਹੜਾ ਕਿਹੜਾ ਫੇਰ ਕਹਿੰਦਾ ਵੀ ਇੱਕ ਤਾਂ ਹੋਰ ਆਉਣ ਦਿਓ ਮਹਾਰਾਜ। ਤੇ ਨਹੀਂ ਤਾਂ ਯਾਰ ਤੁਹਾਡੇ ਕੁੜੀਆਂ ਦੋ ਹੋ ਜਾਣ, ਤਿੰਨ ਹੋ ਜਾਣ, ਵਿੱਚ ਕੋਈ ਵਿਰਲੇ ਪਰਿਵਾਰ ਹੈ ਜਿਹੜੇ ਕਹਿ ਦੇਣ ਵੀ ਧੀ ਵੀ ਉਹੀ ਹੈ। ਮੇਰਾ ਪ੍ਰਣਾਮ ਹੈ ਉਹਨਾਂ ਮਾਂ-ਬਾਪ, ਉਹਨਾਂ ਦਾਦੇ ਦਾਦੀਆਂ ਨੂੰ ਜਿਹੜੇ ਸਬਰਾਂ ਵਾਲੇ ਉੱਥੇ ਹੀ ਖੜ ਗਏ ਵੀ ਇਹ ਕਹਾਣੀ ਨਹੀਂ ਕੋਈ। ਨਹੀਂ ਤਾਂ ਕਈਆਂ ਦੇ ਮੁੰਡਿਆਂ ਦੀ ਅੱਗ ਲੱਗੀ ਆ, ਫਿਰ ਤਿੰਨ ਕੁੜੀਆਂ ਚਾਰ ਕੁੜੀਆਂ ਨਹੀਂ ਹਟਦਾ ਨਹੀਂ। ਤੇ ਹਰ ਪਹਿਲੀ ਕਹਾਣੀ ਜਮਾਂ ਹੀ ਉਲਟ। ਅੱਜ ਤੋਂ 30-35 ਸਾਲ ਪਿੱਛੇ ਜਾ ਵੜੋ, ਕਿਸੇ ਦੀ ਨਹੀਂ, ਮੇਰੇ ਘਰ ਦੀ। ਹਾਂ, ਮੇਰਾ ਦਾਦਾ ਸਰਦਾਰ ਪ੍ਰਤਾਪ ਸਿੰਘ, 9 ਮੁੰਡੇ ਹੋਏ ਪਹਿਲੋਂ, 9 ਮੁੰਡੇ, ਪਰ ਦਾਦੇ ਦੀ ਗਰਾਰੀ ਸੀ ਵੀ ਇੱਕ ਧੀ ਦੇ 10ਵੇਂ ਤੱਕ ਗਿਆ। ਹੈ 6 ਮੁੰਡੇ, 7 ਮੁੰਡੇ, 8 ਮੁੰਡੇ। ਜਦੋਂ 9ਵਾਂ ਮੁੰਡਾ ਹੋਇਆ, ਦਾਦਾ ਮੇਰਾ ਬਾਹਰ ਹੀ ਬੈਠਾ ਸੀ, ਦਾਈ ਮਾਤਾ ਆਈ, ਕਹਿੰਦੀ ਪ੍ਰਤਾਪ ਸਿੰਘ ਸੌਰੀ ਮੁੰਡਾ ਹੀ ਹੈ। ਘਰ ਦੇ ਪੁੱਛਣ ਲੱਗ ਗਏ, ਕਹਿੰਦੇ ਇਹਦਾ ਨਾਂ ਤਾਂ ਰੱਖਦੇ ਹੁਣ, ਤੇਰਾ ਹੀ ਹੈ। ਤਾਂ ਮੇਰਾ ਪਿਓ ਆ ਉਹ 9ਵੇਂ ਨੰਬਰ ਵਾਲਾ, ਕਹਿੰਦਾ ਇਹਦਾ ਨਾਂ ਰੱਖ ਦੋ ਬੇਅੰਤ।
ਸਰਦਾਰ ਬੇਅੰਤ ਸਿੰਘ ਆ ਮੇਰੇ ਵਾਲੇ ਪਿਓ ਦਾ ਨਾਂ। ਤੇ ਉਹੀ ਸ਼ਦਾਈਓ ਇੱਕ ਜੰਮ ਕੇ ਉਹ 9 ਤੋਂ ਬਾਅਦ ਵੀ ਕਹਿੰਦਾ ਰੱਬਾ ਇੱਕ ਕੁੜੀ, 9 ਮਹੀਨੇ ਬਾਅਦ ਫੇਰ ਖਬਰ ਆਈ ਪਈ ਆ। ਤੇ ਦਾਈ ਆਉਂਦੀ ਆ ਅੰਦਰੋਂ ਹੈ ਖੁਸ਼ੀ ਦੀ ਮਾਰੀ, ਕਹਿੰਦੀ ਪ੍ਰਤਾਪ ਸਿੰਘ ਵਧਾਈਆਂ ਵੇ ਕੁੜੀ ਹੋਈ ਹੈ। ਤਾਂ 10ਵੇਂ ਨੰਬਰ ਤੇ ਧੀ। ਆ ਇਸ਼ਕ ਹੈ ਉਸ ਮਾਂ ਬਾਪ ਦਾ ਕਿ ਧੀ। ਬਾਕੀ ਠੀਕ ਆ, ਹੱਸ ਕੇ ਗੱਲ ਲੰਘਾਈ ਆਪਾਂ, ਪਰ ਸਮਝਣ ਵਾਲੇ ਸਮਝਣਗੇ ਕਿ ਧੀ ਦਾ ਘਰ 'ਚ ਰੋਲ ਕੀ ਹੈ। ਇਹ ਜਿਹੜੇ ਘਰਾਂ 'ਚ ਹੁੰਦੀਆਂ ਉੱਥੇ ਕੀ ਵਾਪਰਦਾ। ਕੋਈ ਇੱਕਾ ਦੁੱਕਾ ਚੀਜ਼ਾਂ ਠੀਕ ਹੈ, ਸਮਾਜ ਹੈ, ਚੰਗਾ ਮਾੜਾ ਚੱਲਣਾ ਬਾਬਾ, ਰੱਬ ਥੋੜਾ ਹੀ ਹੈ, ਰੱਬ ਵਰਗਾ ਹੈ। ਤੇ ਜਿੰਨਾ ਘਰਾਂ 'ਚ ਹਜੇ ਵੀ ਮਾਂ-ਬਾਪ ਦਾ ਸਤਿਕਾਰ ਹੈ ਉੱਥੇ ਧੀਆਂ ਯਾਰ। ਤੇ ਮੈਂ ਤਾਂ ਆਪ ਕਰਮਾਂ ਵਾਲਾ ਮਾਂ ਮੇਰੀ, ਮੈਨੂੰ ਰੱਬ ਨੇ ਧੀ ਬਖਸ਼ੀ ਹੈ। ਔਰ ਮੇਰੀ ਧੀ ਦਾ ਨਾਂ ਜੀਤੋ ਹੈ। ਘਰੇ ਆਵਾਜ਼ਾਂ ਪੈਂਦੀ ਜੀਤੋ ਨਹੀਂ ਜੀਤੋ, ਤੇ ਬਾਪੂ ਕਹਿ ਕੇ ਬੁਲਾਉਂਦੀ ਹੈ ਮੈਨੂੰ, ਕਿਸੇ ਨੇ ਨਹੀਂ ਸਿਖਾਇਆ ਉਹਨੂੰ। ਪਹਿਲੇ ਦਿਨ ਤੋਂ ਜਦੋਂ ਦੀ ਬੋਲਣ ਲੱਗੀ ਹੈ ਬਾਪੂ ਕਹਿੰਦੀ ਹੈ ਬਾਪੂ, ਹਾਂ ਜੀਤੋ ਪੁੱਤ ਓਏ। ਤੇ ਰੱਬ ਯਾਰ ਧੀਆਂ ਸੱਚੀ, ਇਹਨਾਂ ਨੂੰ ਇੰਨਾ ਪਿਆਰ ਕਰੋ, ਇੰਨਾ ਸਤਿਕਾਰ ਕਰੋ। ਆਹ ਨਲਾਇਕੀ ਆ ਜਿਹੜੇ ਮੁੰਡੇ ਨੇ ਕੁੜੀ ਛੇੜਤੀ ਹੈ। ਯਾਰ ਤੁਸੀਂ ਪਤਾ ਕਿਹੜੀ ਧਰਤੀ ਦੇ ਹੋ ਬਾਬਿਓ? ਤੁਹਾਡੇ ਪਿਓ ਦਾਦੇ ਪੜਦਾਦੇ ਤੇ ਸਾਡੇ ਗੁਰੂ ਪੀਰ ਪੈਗੰਬਰ, ਇਹ ਧਾਰਮਿਕ ਥਾਵਾਂ ਇੱਥੋਂ ਯਾਰ ਬਾਬਾ ਆਵਾਜ਼ਾਂ ਦਾ ਕੀ ਪੈਂਦੀਆਂ ਹੈ ਕਿ ਜੇ ਆਪ ਤੋਂ ਵੱਡੀ ਹੈ ਤਾਂ ਨੀਵੀਂ ਪਾ ਲਈ, ਪੈਰਾਂ ਨੂੰ ਹੱਥ ਲਾ ਦੀ, ਛੋਟੀ ਆ ਸਿਰ ਤੇ ਹੱਥ ਰੱਖ ਲਈ। ਇੰਨੀ ਤਾਂ ਗੇਮ ਆ ਬਾਬਾ। ਜਾਂ ਫਿਰ ਤੂੰ ਉਹ ਇਸ਼ਕ ਕਮਾਉਣ ਵਾਲਾ ਹੋਵੇਂ ਕਿ ਜਿੱਥੇ ਇਹ ਕੋਈ ਮਾੜੀਆਂ ਗੱਲਾਂ ਥੋੜ੍ਹੀ ਬਾਬਾ, ਪਰ ਜਿਹਨੂੰ ਕਰਨਾ ਅਜੇ। ਅੱਜ ਕੱਲ ਤਾਂ ਖੇਡ ਹੀ ਸਾਰੀ ਸਰੀਰ ਦੀ ਹੈ, ਰੂਹਾਂ ਤੱਕ ਪਹੁੰਚਦੇ ਆ ਜਨਮ ਲੰਘ ਜਾਂਦੇ ਆ, ਔਰ ਉਦੋਂ ਤੱਕ ਜਦੋਂ ਸਮਝ ਆਉਂਦੀ ਹੈ ਫਿਰ ਸਾਹਮਣੇ ਪਤੰਦਰ ਖੜਾ ਹੀ ਹੋ ਰਿਹਾ ਹੈ, ਫਿਰ ਇੱਥੋਂ ਦੀ ਮੁੰਡਾ ਕੁੜੀ ਹੈ ਹੀ ਨਹੀਂ। ਉਹ ਮੀਰਾ ਸੀ ਉਹ ਹੈ, ਮੀਰਾ ਦੀ ਮਾਂ ਕਹਿੰਦੀ ਆ ਵਾਸਤਾ ਤੈਨੂੰ ਰੱਬ ਦਾ, ਨਾ ਜਾਈ ਇਹਨਾਂ ਮਸਤਾਂ ਦੇ ਵਿਹੜੇ, ਇਹ ਤੈਨੂੰ ਮਸਤ ਬਣਾ ਦੇਣਗੇ। ਤਾਂ ਮੀਰਾ ਬੋਲਦੀ ਆ ਆਪਣੀ ਮਾਂ ਨੂੰ, ਕਹਿੰਦੀ ਨੀ ਮਾਂ, ਰੋਮ ਰੋਮ ਵਿੱਚ, ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਤਰਵਾਸ ਸੱਜਣ ਦਾ, ਤੁਰ ਪਈਆਂ ਤੁਰ ਪਈਆਂ ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਨੀ ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ, ਇਹ ਦੁਨੀਆ ਪਈ ਖਸਮਾਂ ਨੂੰ ਖਾਵੇ, ਇਹ ਦੁਨੀਆ ਪਈ ਖਸਮਾਂ ਨੂੰ ਖਾਵੇ, ਦੁਨੀਆ ਪਈ ਖਸਮਾਂ ਨੂੰ ਖਾਵੇ ਖਾਵੇ। ਤੇ ਪੜ੍ਹਦਾ ਨਾ ਕਿ ਤੁਮਹੇਂ ਦਿਲ ਲਗੀ ਭੂਲ ਜਾਨੀ।
वफाओं की हमसे तवक्को नहीं है, मगर एक बार आज़मा कर तो देखो। वो माने ना माने ये मर्जी है उनकी, जरा रुख से आंचल उठा कर तो
ਤਾੜੀ ਲਾਓ ਬਾਬਿਓ, ਖਰੇ ਆ ਖਰੇ।
तुम्हें दिल लगी भूल जानी पड़ेगी, मोहब्बत की राहों में आकर तो देखो।
ਤੈਨੂੰ ਵੇਖ ਕੇ ਤਾਂ ਮੇਰੇ ਪਹਿਲੋਂ ਉਹ ਗੀਤ ਯਾਦ ਆਉਂਦਾ ਹੈ, ਹੈਂ ਨੀ ਮੇਰੇ ਸਾਂਵਲੇ ਜਿਹੇ ਰੰਗ ਤੇ ਨਾ ਜਾਈਂ। ਗਾਉਣ ਮੈਂ ਇਹਨੂੰ ਵੇਖ ਕੇ ਵੀ ਦਿਲ ਲੱਗੀ ਲੱਗਿਆ ਸੀ, ਜੀ ਨਹੀਂ ਕੀਤਾ ਹੈਂ। ਪਰ ਮੈਂ ਦੇਖ ਰਿਹਾ ਇਹਦੇ ਵਿਆਹ ਨੂੰ 3 ਮਹੀਨੇ ਹੋਏ ਆ, ਗੋਰਾ ਜਿਹਾ ਨਿਕਲਦਾ ਆਉਂਦਾ, ਪਤਾ ਨਹੀਂ ਕੀ ਗੱਲ ਹੈ। ਅੱਗੇ ਪਹਿਲਾਂ ਕਾਲਿਆਂ 'ਚ ਹੁੰਦਾ ਸੀ, ਹੁਣ ਸਾਂਵਲਿਆਂ 'ਚ ਆ ਗਿਆ। ਹਾਂ ਇਹ ਪਰ ਇੰਨਾ ਖਰਾ ਗਵੱਈਆ ਨਾ ਬਾਬੇ ਹੋਏ। ਔਰ ਇੱਕ ਜਿਵੇਂ ਦੋਨੇ ਗਾਉਂਦੇ ਆ ਨਾ ਇਹ, ਹੈਂ ਆ ਮੈਨੂੰ ਲੱਗਦਾ ਬ੍ਰਾਹਮਣਾਂ ਚੋਂ ਹੈ, ਸ਼ਿਵ ਦਾ ਭਗਤ ਹੈ ਪੱਕਾ। ਆਓ ਅਕਬਰ ਖਾਨ ਹੈ, ਆਹ ਕੰਵਰਪਾਲ ਸਿੰਘ ਹੈ। ਇਹਨੂੰ ਹਿੰਦੂ ਕਹਿੰਦੇ ਹੋਣਗੇ, ਇਹਨੂੰ ਮੁਸਲਮਾਨ ਕਹਿੰਦੇ ਹੋਣਗੇ, ਮੈਨੂੰ ਸਿੱਖ ਕਹਿੰਦੇ ਹੋਣਗੇ, ਪਰ ਸਾਡਾ ਸਰਦਾ ਨਹੀਂ ਇੱਕ ਦੂਜੇ ਬਿਨਾਂ। ਹੈਂ ਮਹੀਨੇ 'ਚ ਜੇ ਅਸੀਂ 15-20 ਅਖਾੜੇ ਲਾਉਣੇ ਆ ਤਾਂ 20 ਦਾ 20 'ਚ ਇਕੱਠੇ ਆ ਅਸੀਂ। ਕਦੇ ਉਹ ਆਵਾਜ਼ ਲਾਉਂਦਾ, ਕਦੇ ਉਹ ਲਾਉਂਦਾ, ਕਦੇ ਉਹ ਗਾਈ ਜਾਂਦਾ ਤੱਕੜੀ ਨਾਨਕ ਦੀ, ਕਦੇ ਉਹ ਬੋਲੀ ਜਾਂਦਾ ਹਰੀ ਓਮ ਨਮੋ ਨਾਰਾਇਣ, ਕਦੇ ਮੈਂ ਇੱਧਰੋਂ ਲੱਗਿਆ ਪਿਆ ਅੱਲਾਹੂ ਦਾ ਆਵਾਜ਼ਾਂ ਆਵੇ। ਹੈਂ ਤੇ ਮੈਂ ਕਿਆ ਲੈਣਾ ਬਾਬਾ ਐਵੇਂ ਆ ਪੁੱਠੀਆਂ ਜਿਹੀਆਂ ਗੱਲਾਂ ਸੁਣ ਕੇ ਵੀ ਜੇ ਸਿੱਖ ਹੈ ਹੁਣ ਧੌਣ 'ਚ ਡੰਡਾ ਫਸਾ ਲਾ ਵੀ ਤੂੰ ਸਿੱਖ ਹੈ। ਉਹ ਬਾਬਾ ਸਿੱਖ ਹੈ ਤਾਂ ਫਿਰ ਸਿੱਖ, ਜੇ ਸਿੱਖ ਹੈ ਤਾਂ ਸਿੱਖ। ਤਾਂ ਸਿਖਾਉਣ ਬਹਿ ਗਿਆ ਪਤੰਦਰਾ, ਮਾੜਾ ਜਿਹਾ ਸਿੱਖ ਕੇ ਸਿਖਾਉਣ ਬਹਿ ਗਿਆ ਯਾਰ। ਤੇਰਾ ਪਿਓ ਕਿੱਡਾ ਹੈ, ਤੇਰਾ ਉਹ ਪਿਓ ਜਿਹੜਾ ਸਾਰਿਆਂ ਦਾ ਪਿਓ ਹੈ, ਉਹ ਖਸਮ ਤੇਰਾ। ਤੇ ਇਸ ਕਰਕੇ ਬਾਬਾ ਸਿੱਖ ਯਾਰ, ਐਡਾ ਵੱਡਾ ਹੋ ਕੇ ਸਿੱਖ ਸੱਚੀ, ਇੰਨਾ ਆਨੰਦ ਲੈ ਯਾਰ, ਬਾਹਲਾ ਖਜ਼ਾਨਾ ਭਰਪੂਰ, ਇੰਨਾ ਖਜ਼ਾਨਾ ਭਰਪੂਰ ਬਾਬਿਓ। ਇਹਨਾਂ ਨੂੰ ਬਿਠਾਉਣਾ ਹੈ ਯਾਰ, ਬਹਿ ਜਾਓ ਬਾਬਿਓ ਤੁਸੀਂ ਪਲੀਜ਼। ਉਹਨਾਂ।